ਆ ਬਾਈ ਕਹਿਣ ਡਿਆ ਆ ਵੀ ਜਿਹੜੇ ਲੰਗਰ ਲੈ ਕੇ ਜਾਂਦੇ ਆ, ਨਾਲ ਡਾਂਗਾਂ ਵੀ ਲੈ ਕੇ ਜਾਓ, ਤੇ ਜੇ ਤੁਹਾਡੀ ਕੋਈ ਟਰਾਲੀ ਦੇ ਕੋਲ ਆਉਂਦਾ ਤਾਂ ਡਾਂਗ ਫੇਰੋ। ਯਾਰ ਫੇਰ ਕਾਹਦੇ ਲਈ ਲੈ ਕੇ ਜਾਣਾ ਆਪਾਂ ਲੰਗਰ? ਆ ਦੇਖਿਓ ਵੀਡੀਓ, ਫੇਰ ਕਰਦੇ ਆ ਆਪਾਂ ਗੱਲ ਅਗਲੀ। ਦੇਖਿਓ ਵੀਡੀਓ।
ਰਾਸ਼ਨ ਲੈ ਕੇ ਆਉਂਦਾ ਵਾ, ਕੋਈ ਵੀ ਸੇਵਾ ਲੈ ਕੇ ਆਉਂਦਾ, ਦਸ ਤੋਂ ਵੀਹ ਗੁੱਦੇ ਜਿਹੜੇ ਆ ਨਾ, ਚੰਗੇ ਸੋਟੇ, ਚੰਗੇ ਯੇਰੇ ਜ਼ਬਰਦਸਤ, ਚੰਗੀ ਡਾਂਗ ਵਾਹੁਣ ਵਾਲੇ ਜਿਹੜੇ ਆ, ਟਰਾਲੀਆਂ ਦੇ ਵਿੱਚ ਤੇ ਗੱਡੀਆਂ ਦੇ ਵਿੱਚ ਰੱਖੋ। ਜਿੰਨੇ ਰੋਡਾਂ ਤੇ ਖਲੋਤੇ ਆ ਨਾ, ਚੰਗੀ ਰੀਝ ਦੇ ਨਾਲ ਡਾਂਗ ਜਿਹੜੀ ਆ ਫੇਰੋ ਇਹਨਾਂ ਨੂੰ, ਏਦਾਂ ਸੂਤਰ ਨਹੀਂ ਹੋਣੀ ਗੱਲ। ਬਾਬਾ, ਇਹ ਤੇ ਲੋਕ ਭੁੱਖੇ ਹੋ ਗਏ, ਇਹਨਾਂ ਤੇ ਸਾਡੇ ਪੰਜਾਬ ਨੂੰ ਤੇ ਸਾਡੇ ਮਾਝੇ ਇਲਾਕੇ ਨੂੰ ਬਦਨਾਮ ਕਰਤਾ ਇਹਨਾਂ ਨੇ। ਮੈਂ ਨਾ ਇਹ
ਪਾਣੀ ਆਇਆ ਨਾ, ਉਹਨਾਂ ਪਿੰਡਾਂ ਦੇ ਵਿੱਚ ਕੁਝ ਕੁ ਬੰਦੇ ਆਪੋ ਆਪਣੀ ਰੰਜਿਸ਼ ਕੱਢਣ ਡਏ ਆ ਮਜ਼ਦੂਰਾਂ ਦੇ ਨਾਲ ਵੀ ਹੁਣ ਸੂਤ ਆਇਆ, ਹੁਣ ਡਾਂਗ ਫੇਰੋ ਇਹਨਾਂ ਦੇ। ਆ ਵੀਡੀਓ ਦੇਖਿਓ। ਮੰਨਿਆ ਯਾਰ ਵੀ ਇਹ ਉਹ ਬੰਦੇ ਆ ਜਿਨ੍ਹਾਂ ਦੇ ਘਰਾਂ 'ਚ ਕੋਈ ਨੁਕਸਾਨ ਨਹੀਂ ਹੋਇਆ, ਉਹ ਮਤਲਬ ਟਰਾਲੀਆਂ ਮਗਰ ਭੱਜਦੇ ਆ ਜਾਂ ਕਿੱਦਾਂ ਹਨਾ। ਉਹ ਯਾਰ ਮਜ਼ਦੂਰੀ ਤਾਂ ਉਹਨਾਂ ਦੀ ਵੀ ਠੱਪ ਹੋਈ ਆ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਨੂੰ ਵੀ ਢਿੱਡ ਲੱਗਾ ਆ। ਚਲੋ ਯਾਰ, ਕਿੱਡੀ ਕੁ ਕਰਪਸ਼ਨ ਕਰਨ ਡਏ ਆ, ਕੀ ਉਹਨਾਂ ਨੇ ਐਡਾ ਘਪਲਾ ਕਰ ਲਿਆ ਵੀ ਤੁਸੀਂ ਮਤਲਬ ਉਹਨਾਂ ਨੂੰ ਹੁਣ ਲੱਤਾਂ ਬਾਹਾਂ ਤੋੜਨੀਆਂ ਉਹਨਾਂ ਦੀਆਂ? ਯਾਰ ਚਲੋ ਅਹ ਉਹ ਮਜਬੂਰੀ ਕਰਕੇ, ਕਿਹਦਾ ਦਿਲ ਕਰਦਾ ਯਾਰ ਮਤਲਬ ਆਪਦੀਆਂ ਜਨਾਨੀਆਂ, ਧੀਆਂ ਭੈਣਾਂ ਜਾਂ ਬੱਚਿਆਂ ਨੂੰ ਭਜਾਉਣ ਨੂੰ? ਡਾਂਗ ਤੁਹਾਡੀ ਤਕੜੇ ਬੰਦੇ ਤੇ ਨਹੀਂ ਚੱਲਣੀ, ਪੈਸੇ ਵਾਲੇ ਤੇ ਨਹੀਂ ਚੱਲਣੀ ਜਿਹਨੇ ਲੱਖਾਂ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੋਇਆ। ਇਹਨਾਂ ਬੰਦਿਆਂ ਤੇ ਚੱਲਣੀ ਆ ਜਿਹਨੇ ਇੱਕ ਦੋ ਪੈਕਟ ਰਾਸ਼ਨ ਦੇ ਲੈ ਲਏ ਹੋਣਗੇ ਵੱਧ। ਕਿੰਨਾ ਕੁ ਯਾਰ ਉਸਮਾ ਕਾਂਡ ਵਾਲਾ ਜਿਹੜਾ ਐਮਐਲਏ ਆ ਮ- ਮਨਜਿੰਦਰਜੀਤ ਸਿੰਘ ਲਾਲਪੁਰਾ, ਉਹਨੂੰ ਤਾਂ ਤੁਸੀਂ ਐਮਐਲਏ ਬਣਾਤਾ, ਜਿਹੜਾ ਮਤਲਬ ਧੀਆਂ ਭੈਣਾਂ ਦੀ ਇ- ਇੱਜ਼ਤ ਪਤ ਨਾਲ ਖੇਡਦਾ ਸੀ। ਆ ਦੋ ਹਜ਼ਾਰ ਤੇਰਾਂ ਦੀ ਗੱਲ ਹੀ ਕਰਨ ਡਿਆ, ਕਿੰਨਾ ਉਹ- ਉਸ ਬੰਦੇ ਨੇ ਇੱਕ ਧੀ ਨੂੰ ਭਜਾ ਭਜਾ ਕੇ ਬ- ਬਾਜ਼ਾਰ ਦੇ ਵਿੱਚ ਕੁੱਟਿਆ ਸੀ। ਜਿਹੜੇ ਸੌ ਦੋ ਸੌ ਦੇ ਰਾਸ਼ਨ ਅ, ਬਦਲੇ ਮਤਲਬ ਟਰਾਲੀਆਂ ਦੇ ਮਗਰ ਭੱਜਦੇ, ਉਹਨਾਂ ਦੇ ਤੁਸੀਂ ਡਾਂਗ ਫੇਰੋ, ਤੇ ਜਿਹੜੇ ਮਤਲਬ ਗੰਦ ਬੰਦੇ ਆ, ਜਿਹੜੇ ਸਿਰੇ ਤੇ ਜਿਨ੍ਹਾਂ ਨੇ ਕ- ਮਤਲਬ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ, ਉਹਨਾਂ ਨੂੰ ਤੁਸੀਂ ਸਿਰ ਤੇ ਪਾਓ। ਯਾਰ ਚੰਗੀ ਤੁਹਾਡੀ ਮਤਲਬ ਕਿ ਜੇ ਅ, ਸਮਝ ਆ, ਚੰਗੀ ਤੁਹਾਡੀ ਸਿਆਣਪ ਆ। ਫੇਰੋ ਛਿੱਤਰ ਰੱਜ ਕੇ ਇਹਨਾਂ ਮਜ਼ਦੂਰਾਂ ਦੇ। ਕਿਉਂ ਤੁਸੀਂ ਨਵਾਂ ਪੰਜਾਬ ਜੋ ਬਣਾਉਣਾ ਆ, ਤੁਸੀਂ ਨਵਾਂ ਪੰਜਾਬ ਕੋਈ ਸਿਰਜਣ ਡਏ ਆ ਨਾ, ਤੇ ਇਹਨਾਂ ਨੂੰ ਮਾਰ ਦਿਓ, ਗੋਲੀ ਮਾਰੋ ਯਾਰ, ਡਾਂਗਾਂ ਡੂੰਗਾਂ ਨਾਲ ਕੀ ਹੋਣਾ, ਗੋਲੀ ਮਾਰੋ ਜਿਹੜਾ ਤੁਹਾਡੇ ਲਾਗੇ।